ਇਹ ਹਾਲ ਮਜੀਠੀਏ ਦਾ ਹੋਣਾਗਾ, ਇਹ ਅਕਾਲੀ ਦਲ ਦਾ ਹਾਲ ਹੋਣਾ, ਅਜੇ ਪਤਾ ਨਹੀਂ ਕੀ ਕੁਝ ਹੋਣਾਗਾ। ਕਿਉਂਕਿ ਪਾਪ ਜਦੋਂ ਕਮਾਏ ਹੋਣ ਬੰਦੇ ਨੇ, ਜਦੋਂ ਪਾਪਾਂ ਤੋਂ ਵੱਧ ਉਹ ਘੋਖ ਕਰਿਆਗਾ ਤੇ ਅਗਲਾ ਪਰਚਾ ਜਿਹੜਾ ਮਜੀਠੀਏ ਤੇ ਪਾਉਣਾ, ਇਸ ਕਰਕੇ ਬਿਲਕ ਰਿਹਾ ਤੇ ਜਿਹੜਾ ਆਪਣੇ ਆਪ ਨੂੰ ਪਾਵਰਫੁੱਲ ਦਿਖਾ ਰਿਹਾਗਾ। ਪਹਿਲਾਂ ਮੈਂ ਤੁਹਾਨੂੰ ਇਹ ਪੜ੍ਹ ਕੇ ਸੁਣਾਦਾ, ਫਿਰ ਅੱਗੇ ਗੱਲਬਾਤ ਕਰਦੇ ਆ। ਆਪਾਂ ਅੱਜ ਗੱਲ ਕਰਨ ਲੱਗੇ ਆ ਸੁਖਬੀਰ ਬਾਦਲ ਦੀ। ਜੀਜੇ ਸਾਲੇ ਦੀ ਮੁਲਾਕਾਤ ਹੋਈ ਆ ਨਾਭਾ ਜੇਲ੍ਹ ਦੇ ਵਿੱਚ, ਜਦੋਂ ਕਿ ਰਾਧਾ ਸੁਆਮੀਆਂ ਦਾ ਰੱਬ ਆ, ਜਿਹੜਾ ਕਿ ਇੱਕ ਚਿੱਟੇ ਦੇ ਸੌਦਾਗਰ ਨੂੰ ਮਿਲਦਾਗਾ, ਕਿ ਉਹਦੀਆਂ ਬਾਹਾਂ ਆਕੜ ਗਈਆਂ ਸੀ। ਵੱਡੀ ਗੱਲ ਇਹ ਆ, ਆਪਣੇ ਆਪ ਨੂੰ ਜਿਹੜਾ ਰੱਬ ਕਹਾਉਂਦਾ, ਜਿਹੜੀ ਦੁਨੀਆ ਲੰਬੀ ਪੈਂਦੀ ਆ ਉਹਦੇ ਮੂਹਰੇ, ਅੱਜ ਉਹ ਮਜੀਠੀਏ ਦੇ ਲੰਬੀ ਪਿਆ। ਹੁਣ ਕੋਈ ਕਹਿੰਦਾ ਮਜੀਠੀਆ ਉਹਦਾ ਪੈਰ ਘੁੱਟ ਰਿਹਾ ਸੀ, ਉਹ ਕਹਿੰਦਾ ਮਜੀਠੀਏ ਦੇ ਪੈਰ ਘੁੱਟ ਰਿਹਾ ਸੀ। ਇਹ ਰੱਬ ਜਾਣਦਾਗਾ ਕਿ ਕੌਣ ਕਿਸੇ ਦੇ ਪੈਰ ਘੁੱਟ ਰਿਹਾ ਸੀ। ਪਰ ਵੱਡੀ ਹਲਚਲ ਜਿਹੜੀ ਆ ਉਸ ਟਾਈਮ ਤੋਂ ਜਿਹੜੀ ਮੱਚੀ ਆ ਕਿ ਜਿਹੜਾ ਵੱਡੇ ਜਿਹੜੇ ਵਿਰੋਧੀਆਂ ਨੇ ਵੀ ਸਵਾਲ ਚੁੱਕੇ ਆ ਕਿ ਇੱਕੋ ਬਿਆਸ ਵਾਲਾ ਰਾਧਾ ਸੁਆਮੀ ਗੁਰਿੰਦਰ ਢਿੱਲੋਂ, ਜਿਹੜਾ ਕਿ ਨਸ਼ਾ ਤਸਕਰ ਆ ਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਆ ਬੰਦ ਆ, ਤੇ ਉਹਨੂੰ ਮਿਲਣ ਗਿਆ। ਜੇ ਭਾਈ ਕਿਸੇ ਬੰਦੇ ਨੇ ਚੰਗਾ ਕੰਮ ਕੀਤਾ ਹੁੰਦਾ, ਉਹਨੂੰ ਬੰਦਾ ਮਿਲ ਪਏ, ਬੰਦਾ ਸਲਾਹੁੰਦਾ ਵੀ ਆ ਕਿ ਭਾਈ ਠੀਕ ਕੀਤਾ ਇਹਨੇ। ਕਿ ਅੱਜ ਮਜੀਠੀਆ ਪਾਵਰ ਦੇ ਵਿੱਚ ਹੋਇਆ ਕਿ ਰੱਬ ਜਿਹੜਾ ਮਜੀਠੀਏ ਦੇ ਜਿਹੜਾ ਦਰ ਤੇ ਚੱਲ ਕੇ ਆ, ਉਹ ਕਿਹਦਾ ਰੱਬ ਸੀ? ਸਾਡਾ ਨਹੀਂ ਨਾ ਤੁਹਾਡਾ, ਉਹ ਉਹਨਾਂ ਅਖੌਤੀ ਰਾਧਾ ਸੁਆਮੀਆਂ ਦਾ। ਤੇ ਉਸ ਤੋਂ ਬਾਅਦ ਜਿਹੜਾ ਸੁਖਬੀਰ ਬਾਦਲ ਦੀ ਜਿਹੜੀ ਐਂਟਰੀ ਹੁੰਦੀ ਆ, ਸੁਖਬੀਰ ਬਾਦਲ ਮਿਲਦਾ ਮਜੀਠੀਏ ਨੂੰ ਕਰੀਬ 3 ਮਹੀਨਿਆਂ ਬਾਅਦ। ਕਿ ਐਡੀ ਕੀ ਮਜਬੂਰੀ ਸੀ ਕਿ ਸੁਖਬੀਰ ਬਾਦਲ ਨੂੰ ਪਹਿਲਾਂ ਕਿਉਂ ਨਹੀਂ ਮਿਲਣ ਦਿੱਤਾ? ਜਾਂ ਫਿਰ ਇਹ ਸਾਰਾ ਆਪਾਂ ਕਹਿ ਦਈਏ ਕਿ ਬਿਆਸ ਵਾਲੇ ਦਾ ਜਾਦੂ ਚੱਲਿਆ ਤੇ ਭਗਵੰਤ ਮਾਨ ਨੂੰ ਆਪਾਂ ਕਹਿ ਦਈਏ ਕਿ ਥੱਲੇ ਲਾਹ ਦਿੱਤਾ, ਕਿ ਇੱਕ ਤਰ੍ਹਾਂ ਦਾ ਕਿ ਮਜੀਠੀਏ ਨੂੰ ਪਾਵਰ ਦੇ ਵਿੱਚ ਲਿਆਉਣ ਦੇ ਲਈ, ਸੁਖਬੀਰ ਬਾਦਲ ਨੂੰ ਪਾਵਰ ਦੇ ਵਿੱਚ ਲਿਆਉਣ ਦੇ ਲਈ ਜਿਹੜਾ ਇਹ ਸਾਰਾ ਜਿਹੜਾ ਇੱਕ ਰਾਹ ਪੱਧਰਾ ਕੀਤਾ ਜਾ ਰਿਹਾ। ਹੁਣ ਤੁਹਾਨੂੰ ਇੱਥੇ ਕੱਲੀ ਕੱਲੀ ਗੱਲ ਸਮਝਣ ਵਾਲੀ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਨਾਭਾ ਜੇਲ੍ਹ ਦੇ ਵਿੱਚ ਮਜੀਠੀਆ ਕਿਵੇਂ ਤੜਫ ਰਿਹਾ, ਕਿਵੇਂ ਚਕੁੰਦਰਾਂ ਦੰਦੀਆਂ ਵੱਢ ਰਹੀਆਂ, ਕਿਵੇਂ ਚੂਹੇ ਦੰਦੀਆਂ ਵੱਢ ਰਹੇ ਆ, ਕਿਵੇਂ ਬਿਲਕ ਰਿਹਾ ਗਾ, ਦੁਹਾਈਆਂ ਪਾ ਰਿਹਾ ਗਾ। ਅੱਜ ਤਾਂ ਇੱਕ ਐਮਐਲਏ ਗਿਆ ਗਾ ਤੇ ਅੱਜ ਹੀ ਸਾਰਾ ਟੱਬਰ ਰੋਣ ਲੱਗ ਪਿਆ। ਧੰਨ ਨੇ ਉਹ ਜਿਨ੍ਹਾਂ ਨੇ 30-30 ਸਾਲ ਹੋ ਗਏ ਜਿਹੜੇ ਬੰਦੀ ਸਿੰਘ ਨੇ, ਪਰ ਉਹਨਾਂ ਦੇ ਮੁਕਾਬਲੇ ਤੁਲਨਾ ਤਾਂ ਨਹੀਂ ਕਰ ਸਕਦੇ। ਇੱਕ ਸਿਆਸੀ ਬੰਦਾ, ਇੱਕ ਉਹ ਕੌਮ ਦੇ ਯੋਧੇ, ਪਰ ਫਿਰ ਵੀ ਜਿਹੜਾ ਆਪਣੇ ਆਪ ਨੂੰ ਕਹਿੰਦਾ ਤੇ ਮਜੀਠੀਏ ਦਾ ਤੋਂ ਬਾਅਦ ਜਿਹੜਾ ਸੁਖਬੀਰ ਬਾਦਲ ਮਿਲ ਕੇ ਆਇਆ, ਉਹਦਾ ਬਿਆਨ ਸੁਣਾਉਣੇ ਆ ਸੁਖਬੀਰ ਬਾਦਲ ਦਾ, ਤੇ ਫਿਰ ਉਸ ਤੋਂ ਬਾਅਦ ਅੱਗੇ ਗੱਲਬਾਤ ਕਰਦੇ ਆ ਤੇ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣ ਲਿਓ। ਹੁਣ ਜਿਹੜਾ ਸੁਖਬੀਰ ਬਾਦਲ ਕਹਿੰਦਾ ਮਜੀਠੀਆ ਚੜ੍ਹਦੀ ਕਲਾ ਦੇ ਵਿੱਚ ਆ, ਤੇ ਭਾਈ ਫਿਰ ਤੁਸੀਂ ਰੋਈ ਕਿਉਂ ਜਾਂਦੇ ਹੋ? ਜੇ ਚੜ੍ਹਦੀ ਕਲਾ ਦੇ ਵਿੱਚ ਆ ਤੁਸੀਂ, ਕਿਉਂ ਤੁਸੀਂ ਉੱਥੇ ਤੀਏ ਜਾਣੇ ਆ ਕੇ ਇਕੱਠ ਮਾਰ ਲੈਂਦੇ ਹੋ ਤੇ ਰੋਂਦੇ ਕਿਉਂ ਆ ਫਿਰ? ਜੇ ਚੜ੍ਹਦੀ ਕਲਾ ਦੇ ਵਿੱਚ ਆ, ਚੜ੍ਹਦੀ ਕਲਾ ਵਾਲਾ ਬੰਦਾ ਰੋਂਦਾ ਨਹੀਂ ਹੁੰਦਾ। ਦੂਸਰੀ ਗੱਲ ਆ, ਪਟਿਆਲਾ ਦੇ SSP ਨੂੰ ਵੱਡੀ ਵਾਰਨਿੰਗ ਦਿੱਤੀ ਹੈ, ਚੇਤਾਵਨੀ ਦਿੱਤੀ ਹੈ ਵਰੁਣ ਸ਼ਰਮਾ ਨੂੰ। ਸੁਖਬੀਰ ਬਾਦਲ ਨੇ ਕੀ ਕਿਹਾ, ਉਹ ਵੀ ਤੁਹਾਨੂੰ ਦੱਸਦੇ ਆ ਤੇ ਫਿਰ ਅੱਗੇ ਕੀ ਕੁਝ ਹੋ ਰਿਹਾ, ਉਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗਾ। ਹੁਣ ਸੁਖਬੀਰ ਬਾਦਲ ਨੇ ਵਰੁਣ ਸ਼ਰਮਾ ਜਿਹੜਾ ਕਿ SIT ਆ, ਜਿਹੜੇ ਕਿ ਮਜੀਠੀਏ ਦੇ ਤਹਿਤ SIT ਇੱਕ ਬਣੀ ਆ, ਉਹਦਾ ਜਿਹੜਾ ਇੱਕ ਚੀਫ ਆ ਵਰੁਣ ਸ਼ਰਮਾ SSP Patiala, ਕਿਉਂਕਿ ਉਹਨਾਂ ਨੇ ਆਪਦਾ ਕਾਨੂੰਨ ਦੇ ਤਾਂ ਹੀ ਕੰਮ ਕਰਨਾਗਾ ਤੇ ਇਹਨਾਂ ਨੂੰ ਲੱਗਦਾ ਕਿ ਜਿਹੜਾ SSP ਨੇ ਜਿਹੜਾ ਕਿ ਗਲਤ ਪਰਚਾ ਦਿੱਤਾ ਤੇ ਗਲਤ ਇਨਕੁਆਇਰੀ ਕਰ ਰਿਹਾ, ਪਰ ਉਹ ਤਾਂ ਵਿਜੀਲੈਂਸ ਦਾ ਕੰਮ ਆ। NDPS ਦਾ ਐਕਟ ਆ ਜਿਹੜਾ, ਉਹਦੇ ਵਿੱਚ ਜਿਹੜੀਆਂ 3, 4, 5, 6 ਤੋਂ ਪਹਿਲਾਂ ਜਿਹੜੀਆਂ ਐਸਆਈਟੀਆਂ ਬਣ ਚੁੱਕੀਆਂ ਨੇ, ਉਹਦੇ ਤਹਿਤ ਜਿਹੜੀ ਹੁਣ ਨਵੀਂ SIT ਬਣੀ ਆ, ਉਹਦਾ ਚੀਫ ਆ ਜਿਹੜਾ ਵਰੁਣ ਸ਼ਰਮਾ ਪਟਿਆਲੇ ਦਾ SSP ਆ ਤੇ ਉਹਨੇ NDPS ਦਾ ਐਕਟ ਜਿਹਦੇ ਵਿੱਚ ਨਸ਼ਾ ਤਸਕਰ ਨੂੰ ਲੈ ਕੇ ਜਿਹੜਾ ਉਹ ਘੋਖ ਕਰ ਰਿਹਾ ਗਾ ਤੇ ਅਗਲਾ ਪਰਚਾ ਜਿਹੜਾ ਮਜੀਠੀਏ ਤੇ ਪਾਉਣਾ, ਇਸ ਕਰਕੇ ਬਿਲਕ ਰਿਹਾ ਤੇ ਜਿਹੜਾ ਆਪਣੇ ਆਪ ਨੂੰ ਪਾਵਰਫੁੱਲ ਦਿਖਾ ਰਿਹਾ ਗਾ। ਪਹਿਲਾਂ ਮੈਂ ਤੁਹਾਨੂੰ ਇਹ ਪੜ੍ਹ ਕੇ ਸੁਣਾਦਾ, ਫਿਰ ਅੱਗੇ ਗੱਲਬਾਤ ਕਰਦੇ ਆ। ਸੁਖਬੀਰ ਬਾਦਲ ਕਹਿੰਦਾ ਤੂੰ ਆਪਣਾ ਪਾਸਪੋਰਟ ਬਣਾ ਲਾ, ਕਹਿੰਦਾ ਬਾਹਰ ਭੱਜ ਜਾ ਵਾ, ਬਾਹਰ ਭੱਜ ਜਾ। ਤੇ ਸੁਖਬੀਰ ਬਾਦਲ ਨੇ ਇੱਥੋਂ ਤੱਕ ਕਹਿ ਦਿੱਤਾ, SSP ਪਟਿਆਲੇ ਨੂੰ ਸਿੱਧੀ ਚੇਤਾਵਨੀ ਦਿੱਤੀ ਆ ਕਿ ਇਹ ਵਰੁਣ ਸ਼ਰਮਾ ਅੱਜ ਕੱਲ੍ਹ ਆਮ ਆਦਮੀ ਪਾਰਟੀ ਦਾ ਪੁੱਤ ਬਣਿਆ ਹੋਇਆ, ਜਿੰਨੇ ਝੂਠੇ ਪਰਚੇ ਤੇ ਜਿੰਨੇ ਭ੍ਰਿਸ਼ਟਾਚਾਰ ਇਹ ਕਰ ਰਿਹਾ ਹੈ, ਇਹਦਾ ਜਵਾਬ ਅਸੀਂ ਜਲਦੀ ਦੇਵਾਂਗੇ। ਤੁਹਾਨੂੰ ਮੈਂ ਇੱਕ ਜਿਹੜਾ ਸੁਖਬੀਰ ਬਾਦਲ ਦੀ ਜਿਹੜੀ, ਸੌਰੀ, ਸੁਖਬੀਰ ਬਾਦਲ ਦੀ ਪੋਸਟ ਆ ਜਿਹੜੀ ਉਹ ਪੜ੍ਹ ਕੇ ਤੁਹਾਨੂੰ ਜਿਹੜੀ ਸੁਣਾਈ ਆ। ਹੁਣ ਤੁਸੀਂ ਇਹ ਤੇ ਆਪਣੇ ਅੰਦਾਜ਼ਾ ਲਾ ਲਓ ਕਿ ਬੰਦਾ ਅਜੇ ਸੱਤਾ ਦੇ ਵਿੱਚ ਨਹੀਂ, ਬੰਦੇ ਦੇ ਕੋਲ ਕੁਛ ਬਚਿਆ ਨਹੀਂ, ਇੱਕ MLA ਆ ਤੇ ਅੱਜ ਜਿਹੜਾ ਵੱਡੀਆਂ ਵੱਡੀਆਂ ਫੜਾਂ ਮਾਰੇ ਆ ਕਿ ਪਤਾ ਨਹੀਂ ਮੈਂ ਕਿੱਡਾ ਕੁ ਪਾਵਰਫੁੱਲ ਦੇ ਵਿੱਚ ਆ ਗਿਆ, ਪਤਾ ਨਹੀਂ ਲੋਕ ਮੈਨੂੰ ਕਿੰਨਾ ਕੁ ਪਿਆਰ ਕਰਨ ਲੱਗ ਪਏ ਕਿ ਮੈਂ ਪਤਾ ਨਹੀਂ ਹੜ੍ਹ ਪੀੜਤਾਂ ਦੇ ਲਈ ਟਰੱਕ ਭੇਜ ਦਿੱਤੇ, ਹੜ੍ਹ ਪੀੜਤਾਂ ਨੂੰ ਰੁਪਈਆ ਦੇ ਦਿੱਤਾ, ਲੋਕਾਂ ਦਾ ਲੁੱਟਿਆ ਰੁਪਈਆ ਲੋਕਾਂ ਦੇ ਵਿੱਚ ਵੰਡ ਦਿੱਤਾ, ਇਹਦੇ ਵਿੱਚ ਕੀ ਹਰਜ ਆ? ਤੇ ਅੱਜ ਜਿਹੜਾ ਕਿ ਪਟਿਆਲੇ ਦੇ SSP ਨੂੰ ਵਾਰਨਿੰਗ ਦੇਣੀ ਕਿ ਤੂੰ ਆਪਣਾ ਪਾਸਪੋਰਟ ਬਣਾ ਲਾ। ਤੇ ਇਸ ਤੋਂ ਪਹਿਲਾਂ ਬੀਬਾ ਹਰਸਿਮਰਤ ਨੇ ਵੀ ਕਿਹਾ ਸੀ ਕਿ ਭਗਵੰਤ ਮਾਨ ਆਪਣਾ ਪਾਸਪੋਰਟ ਬਣਾ ਲੇ ਤੇ ਬਾਹਰ ਭੱਜੂਗਾ ਤੇ ਅਸੀਂ ਭੱਜਣ ਨਹੀਂ ਦੇਣਾ, ਉੱਥੇ ਅਸੀਂ ਘੜੀਸ ਕੇ ਲਿਆਵਾਂਗੇ ਇਹਨੂੰ। 2027 ਤੋਂ ਬਾਅਦ ਕਹਿੰਦੇ ਸਾਡੀ ਸਰਕਾਰ ਬਣੂ। ਸੁਪਨਿਆਂ ਦਾ ਕੀ ਆ ਭਰਾਵੋ, ਲੈ ਲਓ ਸੁਪਨੇ। ਸੁਪਨਿਆਂ ਦਾ ਕੀ ਹਰਜ ਹੁੰਦਾਗਾ? ਸੁਪਨਿਆਂ ਦੇ ਵਿੱਚ ਬੰਦਾ ਵੱਡੇ ਵੱਡੇ ਮਹਿਲ ਉਸਾਰ ਦਿੰਦਾਗਾ, ਬੜਾ ਵੱਡਾ ਕੁਛ ਕਰ ਦਿੰਦਾਗਾ, ਗੱਡੀਆਂ 'ਚ ਘੁੰਮ ਆਉਂਦਾਗਾ, ਵਿਦੇਸ਼ਾਂ ਦੀ ਸੈਰ ਕਰੇ ਆਉਂਦਾਗਾ, ਯਾਨੀ ਕਿ ਇੱਕ ਸੁਪਨਿਆਂ ਦਾ ਘਰ ਸਿਰਜਿਆ ਜਾ ਰਿਹਾ।
ਤੇ ਤੁਸੀਂ ਬੇਸ਼ੱਕ ਭਾਜਪਾ ਦੇ ਨਾਲ ਲੜੋਗੇ, ਪਰ ਤੁਹਾਨੂੰ ਲੋਕਾਂ ਨੇ ਮੂੰਹ ਨਹੀਂ ਲਾਉਣਾ। ਤੁਸੀਂ ਜਦੋਂ ਅੱਜ ਤੁਹਾਨੂੰ ਲੱਗਦਾ ਕਿ ਪੁਲਿਸ ਜਿਹੜੇ ਕਿ ਝੂਠੇ ਮੁਕੱਦਮੇ ਦਰਜ ਕਰ ਰਹੀ ਆ, ਪਰ ਤੁਹਾਡੇ ਸਮੇਂ ਜਿਹੜਾ ਸੁਮੇਧ ਸੈਣੀ DGP ਲਾਇਆ ਤੇ ਉਹ ਮੁਲਤਾਨੀ ਕੇਸ ਤੁਹਾਡੇ ਯਾਦ ਆ ਤੇ ਕਿਵੇਂ ਉਹਨੂੰ ਮਾਰਿਆ, ਤੇ ਉਹ ਮੈਂ ਇੱਥੇ ਬਿਆਨ ਨਹੀਂ ਕਰ ਸਕਦਾ। ਆਹ ਕਰਤੂਤਾਂ ਨੇ ਤੁਹਾਡੀਆਂ ਕਿ ਤੁਸੀਂ ਕਿਵੇਂ ਜਿਹੜਾ ਉਸ DGP ਨੂੰ ਲਾਇਆ ਸੁਮੇਧ ਸੈਣੀ ਨੂੰ, ਫਿਰ ਬਚਾ ਕੇ ਰੱਖਿਆ ਅੱਜ ਤੱਕ ਆ। ਇੱਕ ਅਲਮ ਲੁਹਾਰਾ ਸ਼ਾਇਦ ਕੋਈ ਇਹੋ ਜਿਹਾ SSP ਆ, ਉਹਨੂੰ ਤੁਸੀਂ ਲਾਇਆ, ਉਹਨੇ ਕਿੰਨੇ ਮੁੰਡੇ ਮਾਰੇ। ਬਰਗਾੜੀ ਦੇ ਵਿੱਚ ਤੁਸੀਂ ਨਿਹੱਥਿਆਂ ਤੇ ਗੋਲੀਆਂ ਚਲਾਈਆਂ ਅਨੇਕਾਂ, ਤੁਸੀਂ ਜਿਹੜਾ ਸਿੱਖ ਕੌਮ ਦਾ ਘਾਣ ਕੀਤਾ ਤੇ ਜਿਹੜੇ ਸਿੱਖਾਂ ਤੇ ਝੂਠੇ ਪਰਚੇ ਜਿਹੜੇ ਤੁਹਾਡੇ ਸਮੇਂ, ਤੁਹਾਡੀ ਸਰਕਾਰ ਸਮੇਂ ਹੁੰਦੇ ਕੀਤੇ ਆ, ਤੇ ਉਹ ਭੁੱਲ ਗਏ, ਉਹ ਦਿਨ ਯਾਦ ਨਹੀਂ। ਤੇ ਅੱਜ ਆਪਣੇ ਇੱਕ ਸਾਲੇ ਤੇ ਤੇਰੇ ਤੇ ਮਜੀਠੀਏ ਤੇ ਪਰਚਾ ਪਿਆ ਤੇ ਕਿਵੇਂ ਰੋਨਾ ਦੁਹਾਈਆਂ ਦਿੰਨਾ ਗਾ। ਤੇ ਪਰਚਾ ਕਰ ਲਓ ਭਾਈ, ਉਹ ਅਗਲੇ ਨੇ ਡਿਊਟੀ ਵਜਾਉਣੀ ਆ। ਜੇ ਤੁਹਾਡੇ ਇਹਦੇ ਉੱਤੇ ਇਹਦਾ ਡਰੱਗ ਜਿਹੜਾ ਮਾਮਲੇ ਨੂੰ ਲੈ ਕੇ ਜਿਹੜਾ ਇਹ ਅੱਜ ਤੋਂ ਥੋੜ੍ਹੀ ਚੱਲਿਆ, ਤਾਂ ਮਜੀਠੀਏ ਨੇ ਖੁਦ ਕਿਹਾ ਕਿ ਭਾਈ ਤੁਸੀਂ ਰੋਜ਼ ਦੀ ਕਿੜਕਿੜ ਕੱਢਣੀ ਆ, ਤੁਸੀਂ ਕਹਿ ਰਹੇ ਹੋ ਕਿ ਮੇਰੇ ਉੱਤੇ ਜਿਹੜਾ ਜੇ ਚਿੱਟਾ ਵੇਚਦਾ ਤੇ ਇੱਕ ਦਿਨ ਕੰਮ ਨਿਬੇੜੋ ਪਰੇ, ਤੇ ਮੇਰੇ ਉੱਤੇ ਜਿਹੜਾ ਕੇਸ ਚਲਾਉਣਾ ਤੁਸੀਂ ਚਲਾਓ, ਡਰਦੇ ਕਾਹਤੋਂ ਆ ਫਿਰ? ਇੱਕ ਪਾਸੇ ਤਾਂ ਮਜੀਠੀਆ ਰਿਹਾ ਬੜ੍ਹਕਾਂ ਮਾਰ ਆ, ਦੂਸਰੇ ਪਾਸੇ ਤੁਸੀਂ ਉਸ SSP ਨੂੰ ਡਰਾ ਰਹੇ ਹੋ, ਧਮਕਾ ਰਹੇ ਹੋ ਕਿ ਜੇਕਰ SIT ਦੇ ਵਿੱਚ ਮਜੀਠੀਆ ਫਸਦਾ ਗਾ ਤੇ ਤੁਹਾਨੂੰ ਡਰ ਲੱਗਦਾ ਕਿ ਪਤਾ ਨਹੀਂ ਕਿੰਨੇ ਕੁ ਸਾਲ ਅੰਦਰ ਚਲਿਆ ਜਾਣਾ। ਜਿਸ ਤਰ੍ਹਾਂ ਡਰੱਗ ਦੇ ਮਾਮਲੇ ਵਿੱਚ ਜਗਦੀਸ਼ ਭੋਲਾ ਜੇਲ੍ਹਾਂ ਦੇ ਵਿੱਚ ਕੱਟ ਕੇ ਆਇਆ, ਜ਼ਮਾਨਤ ਤੇ ਆਇਆ, ਇਹ ਹਾਲ ਮਜੀਠੀਏ ਦਾ ਹੋਣਾ ਗਾ, ਇਹ ਅਕਾਲੀ ਦਲ ਦਾ ਹਾਲ ਹੋਣਾ, ਅਜੇ ਪਤਾ ਨਹੀਂ ਕੀ ਕੁਛ ਹੋਣਾ ਗਾ। ਕਿਉਂਕਿ ਪਾਪ ਜਦੋਂ ਕਮਾਏ ਹੋਣ ਬੰਦੇ ਨੇ, ਜਦੋਂ ਪਾਪਾਂ ਤੋਂ ਵੱਧ ਜਦੋਂ ਜ਼ੁਲਮ ਕੀਤੇ ਹੋਣ ਤੇ ਜਿਹੜੇ ਹਤਿਆਰੇ ਹੋਣ, ਤੇ ਫਿਰ ਉਹ ਇਸ ਤਰ੍ਹਾਂ ਹੀ ਰੋਂਦੇ ਹੁੰਦੇ ਆ। ਆਪਣੇ ਬਾਰੇ ਸਾਰਾ ਬੰਦਾ ਭੁੱਲ ਜਾਂਦਾ ਕਿ ਅਸੀਂ ਪਿੱਛੇ ਕੀ ਗੁਨਾਹ ਕੀਤੇ ਆ। ਅਸੀਂ ਕਿਸੇ ਦੇ ਵਿਰੋਧੀ ਨਹੀਂ, ਅਸੀਂ ਕਿਸੇ ਪਾਰਟੀ ਦੇ ਹਮਾਇਤੀ ਨਹੀਂ। ਅਸੀਂ ਇਹ ਗੱਲ ਕਰਦੇ ਆ ਕਿ ਭਾਈ ਤੂੰ ਅੱਜ 3 ਮਹੀਨੇ ਬਾਅਦ ਮਿਲਿਆ ਆ ਤੇ ਚੱਕਰ ਤੁਹਾਡਾ ਜਿਹੜਾ ਰਸਤਾ ਖੁੱਲ੍ਹਾ ਕਿਹਨੇ ਕੀਤਾ? ਤੇ ਉਸ ਰਾਧਾ ਸੁਆਮੀਆਂ ਦੇ ਰੱਬ ਨੇ। ਤੇ ਅੱਜ ਤੁਹਾਨੂੰ ਲੱਗਦਾ ਕਿ ਰਾਧਾ ਸੁਆਮੀ ਸਾਡੀ ਪਿੱਠ ਤੇ ਖੜ੍ਹਾ ਗਾ। ਤੁਹਾਡੀ ਪਿੱਠ ਤੇ ਕਿਹੜਾ ਡੇਰੇਦਾਰ ਨਹੀਂ ਖੜ੍ਹਾ? ਕੀ ਸਰਸੇ ਵਾਲਾ ਨਹੀਂ ਖੜ੍ਹਾ? ਕੀ ਨੂਰ ਮਹਿਲੀਆ ਨਹੀਂ ਖੜ੍ਹਾ? ਉਹ ਮਰ ਗਿਆ, ਚਲੋ ਉਹਦੀ ਸੰਸਥਾ ਪਿੱਛੇ ਖੜ੍ਹੀ ਆ। ਜਾਂ ਬਿੱਜੂ ਭਨਿਆਰੇ ਵਾਲੇ ਵਰਗੇ ਨਹੀਂ ਖੜ੍ਹੇ, ਉਹ ਵੀ ਮਰਿਆ ਹੋਇਆ ਗਾ। ਹੋਰ ਕਿੰਨੇ ਨੇ ਜਿਹੜੇ ਤੁਹਾਡੇ ਕੋਲ ਸਾਰਿਆਂ ਦੇ ਜਿਹੜੇ ਰਿਲੇਸ਼ਨ ਨੇ। ਹੁਣ ਕਹਿੰਦੇ ਆ ਜੀ ਮਜੀਠੀਏ ਦੇ ਨਾਲ ਆ, ਉਹਦੀ ਰਿਸ਼ਤੇਦਾਰੀ ਆ। ਅੱਜ ਬੜੀ ਰਿਸ਼ਤੇਦਾਰੀ ਜਾਗ ਆਈ।
ਰਿਸ਼ਤੇਦਾਰੀ ਜਾਗੋ ਨੂੰ ਬਾਹਾਂ ਆਕੜ ਗਈਆਂ ਸੀ, 3 ਮਹੀਨੇ ਹੀ ਹੋਏ ਅਜੇ ਤਾਂ। ਜਾਣੀ ਕਿ ਇੱਕ ਇਹ ਸਰਕਾਰ ਉੱਤੇ ਦਬਾਅ ਪਾਇਆ ਜਾ ਰਿਹਾ, ਸਰਕਾਰ ਨੂੰ ਡਰਾਇਆ ਜਾ ਰਿਹਾ ਸਿੱਧਮ ਸਿੱਧਾ। ਕੱਲ ਵਿਧਾਨ ਸਭਾ ਦੇ ਵਿੱਚ CM ਨੇ ਬਿਆਨ ਦਿੱਤਾ ਕਿ ਕੈਪਟਨ ਕਹਿੰਦਾ ਹੁੰਦਾ ਸੀ ਫਲਾਨਾ ਲਾਲ ਪੱਗ ਵਾਲਾ, ਉਹਨੂੰ ਮੈਂ ਘੜੀਸ ਦੂੰਗਾ, ਉਹਨੂੰ ਮੈਂ ਟੰਗ ਦੂੰਗਾ, ਉਹਨੂੰ ਪੁੱਠਾ ਟੰਗ ਦੂੰਗਾ, ਉਹਨੂੰ ਮੈਂ ਫਲਾਨਾ ਕਰ ਦੂੰਗਾ, ਉਹਨੂੰ ਧਮਕਾ ਕਰ ਦੂੰਗਾ। ਪਰ ਜਦੋਂ ਸਰਕਾਰ ਬਣ ਜਾਂਦੀ ਆ, ਫਿਰ ਸਾਰੇ ਇਹਨਾਂ ਦੇ ਬੀਬੇ ਪੁੱਤ ਬਣ ਜਾਂਦੇ ਆ। ਇਹੀ ਵਰੁਣ ਸ਼ਰਮਾ, ਪਰ ਇਹਨਾਂ ਦੀ ਸਰਕਾਰ ਤਾਂ ਕਿਤੇ ਬਣਨੀ ਨਹੀਂ, ਚਲੋ ਸੁਪਨੇ ਜ਼ਰੂਰ ਲੈ ਲੈਣਾ। ਤੇ ਉਸ ਤੋਂ ਬਾਅਦ ਜਿਹੜਾ ਕਿ ਕਹਿੰਦਾ ਜੀ ਇਹ ਅੱਜ ਤੋਂ ਥੋੜੀ ਲੱਗੇ ਆ, ਸਾਡੇ ਕੋਲ ਲਾਲ ਡਾਇਰੀਆਂ ਨੇ, ਸਾਡੇ ਕੋਲ ਪੀਲੀਆਂ ਡਾਇਰੀਆਂ ਨੇ, ਸਾਡੇ ਕੋਲ ਨੀਲੀਆਂ ਡਾਇਰੀਆਂ, ਅਸੀਂ ਫਲਾਨੇ ਦਾ ਦਰਜ ਕਰ ਲਿਆ, ਅਸੀਂ ਧਮਕੇ ਦਾ ਕਰ ਲਿਆ। ਲੋਕਾਂ ਤੋਂ ਵੋਟਾਂ ਲੈ ਕੇ ਲੋਕਾਂ ਨੂੰ ਧਮਕਾ ਰਹੇ ਹੋ, ਲੋਕਾਂ ਨੂੰ ਕਿੱਡਾ ਕਿ ਫੁੱਦੂ ਬਣਾ ਰਹੇ ਹੋ ਕਿ ਇੱਕ, ਮਾਫ ਕਰਨਾ ਇਹ ਗੱਲ ਸ਼ਬਦ ਵਰਤਿਆ ਗਿਆ ਕਿ ਲੋਕਾਂ ਨੂੰ ਇੱਕ ਝਾਂਸਾ ਦੇ ਕੇ ਤੁਸੀਂ ਲੋਕਾਂ ਦੇ ਨਾਲ ਜੋ ਜ਼ੁਲਮ ਕੀਤਾ, ਅੱਜ ਉਹ ਲੋਕ ਬੇਸ਼ਰਮ ਹੋਣਗੇ ਜਿਹੜੇ ਭੁੱਲਣਗੇ, ਜਿਨ੍ਹਾਂ ਦੇ ਮੁੰਡੇ ਮਾਰੇ ਆ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।